ਮੈਲੇ ਮਨੁੱਖ ਦੇ ਹਾਸੇ ਵੀ ਬੜੇ ਮੈਲੇ ਹੋਣਗੇ। ਦੂਜਿਆਂ ਦੀ ਮਜਬੂਰੀ ਤੇ ਹੱਸੇਗਾ, ਦੂਜਿਆਂ ਦੀ ਕਮਜ਼ੋਰੀ ਤੇ ਹੱਸੇਗਾ। ਹੱਸਦੇ ਭਗਤ ਵੀ ਨੇ, ਪਰ ਆਪਣੀ ਕਮਜ਼ੋਰੀ ਤੇ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾਇ। ਹਰ ਜਨ ਗੁਣ ਗਾਵਤ ਹੱਸਿਆ, ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਪਰਮਾਤਮਾ ਦਾ ਬੰਦਾ ਜਦ ਰੱਬ ਦੇ ਗੁਣ ਗਾਉਂਦਾ ਹੈ, ਸਿਫਤ ਸਲਾਹ ਕਰਦਾ ਹੈ, ਜਪ ਕਰਦਾ ਹੈ, ਸਭ ਤੋਂ ਪਹਿਲੇ ਉਸ ਨੂੰ ਆਪਣੇ ਔਗਣ ਦਿਖਾਈ ਦਿੰਦੇ। ਹਰ ਮਨੁੱਖ ਨੂੰ ਨਹੀਂ ਦਿਖਾਈ ਦਿੰਦੇ, ਜਪੀਸ਼ਵਰ ਨੂੰ ਦਿਖਾਈ ਦਿੰਦੇ, ਸਾਧੂ ਨੂੰ ਦਿਖਾਈ ਦਿੰਦੇ। ਪਹਿਲੇ ਔਗਣ ਦਿਖਾਈ ਦਿੰਦੇ ਨੇ। ਤੇ ਜੇ ਔਗਣ ਦਿਖਾਈ ਦੇਣ ਲੱਗ ਪੈਣੇ, ਇਹ ਸਾਧੂ ਨੇ। ਹਰ ਮਨੁੱਖ ਨੂੰ ਦੂਜਿਆਂ ਦੇ ਔਗਣ ਦਿਖਾਈ ਦਿੰਦੇ ਨੇ, ਆਪਣੇ ਨਹੀਂ। ਕਿਉਂ? ਦੂਜਿਆਂ ਨੂੰ ਬੜਾ ਗਹਿਰਾ ਵੇਖਦਾ ਹੈ, ਆਪਣੇ ਆਪ ਨੂੰ ਤੇ ਹਰ ਮਨੁੱਖ ਉੱਪਰੋਂ ਉੱਪਰੋਂ ਵੇਖਦਾ ਹੈ। ਤੇ ਉੱਪਰੋਂ ਉੱਪਰੋਂ ਤੇ ਸਾਰੇ ਹੀ ਚੰਗੇ ਨੇ, ਸਾਰੇ ਹੀ ਚੰਗੇ ਨੇ। ਸੰਤ ਭਗਤ ਦੂਜਿਆਂ ਨੂੰ ਉੱਪਰੋਂ ਉੱਪਰੋਂ ਵੇਖਦਾ, ਆਪਣੇ ਨੂੰ ਬੜਾ ਗਹਿਰਾ ਵੇਖਦਾ। ਸਾਧਨਾ ਕਰਨ ਵਾਲਾ ਸਾਧੂ ਆਪਣੇ ਨੂੰ ਬੜਾ ਗਹਿਰਾ ਵੇਖਦਾ, ਤੇ ਗਹਿਰਾ ਵੇਖਦਾ, ਆਪਣੇ ਚ ਔਗਣ ਦਿਖਾਈ ਦਿੰਦੇ ਨੇ। ਦੂਜਿਆਂ ਨੂੰ ਉੱਪਰੋਂ ਉੱਪਰੋਂ ਵੇਖਦਾ।